ਸਤਿ ਸ਼੍ਰੀ ਅਕਾਲ ਜੀ, Ghar di cook channel ਤੇ ਤੁਹਾਡਾ ਸਵਾਗਤ। ਅੱਜ ਬਣਾਵਾਂਗੇ ਬੇਸਨ ਦੇ ਲੱਡੂ। ਇੱਕ ਕੌਲੀ ਬੇਸਨ ਦੀ ਲਈ ਆ, ਇੱਕ ਕੌਲੀ ਦੇਸੀ ਘਿਓ, ਇੱਕ ਕੌਲੀ ਖੰਡ ਤੇ ਡਰਾਈ ਫਰੂਟਸ ਲੈਣੇ। ਖੰਡ ਨੂੰ ਗ੍ਰਾਈਂਡ ਕਰਾਂਗੇ, ਇਸ ਤਰ੍ਹਾਂ ਵੀ ਪਾ ਸਕਦੇ ਹੋ ਬਿਨਾਂ ਗ੍ਰਾਈਂਡ ਕਰੇ। ਇੱਧਰ ਪੈਨ ਗਰਮ ਹੋ ਚੁੱਕਿਆ। ਸਭ ਤੋਂ ਪਹਿਲਾਂ ਇਸ ਵਿੱਚ ਪਾਵਾਂਗੇ ਦੇਸੀ ਘਿਓ। ਦੇਸੀ ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਉਸ ਤੋਂ ਬਾਅਦ ਇਸ ਵਿੱਚ ਪਾਵਾਂਗੇ ਬੇਸਨ। ਘਿਓ ਗਰਮ ਹੋ ਚੁੱਕਿਆ, ਹੁਣ ਇਸ ਵਿੱਚ ਪਾਵਾਂਗੇ ਬੇਸਨ। ਬੇਸਨ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਘਿਓ ਵਿੱਚ। ਇਸ ਤਰ੍ਹਾਂ ਬੇਸਨ ਨੂੰ ਭੁੰਨਦੇ ਰਹਾਂਗੇ ਜਿੰਨਾ ਟਾਈਮ ਇਸ ਦਾ ਕਲਰ ਬਰਾਊਨ ਨਹੀਂ ਹੋਣਾ ਹੁੰਦਾ। 10 ਤੋਂ 15 ਮਿੰਟ ਤੱਕ ਬੇਸਨ ਨੂੰ ਭੁੰਨਦੇ ਰਹਾਂਗੇ। 10-15 ਮਿੰਟ ਬਾਅਦ ਇਸ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਜੂ। ਬੇਸਨ ਬਰਾਊਨ ਹੋਣਾ ਸ਼ੁਰੂ ਹੋ ਗਿਆ। ਬੇਸਨ ਬਰਾਊਨ ਹੋ ਚੁੱਕਾ। ਹੁਣ ਇਸ ਨੂੰ ਗੈਸ ਤੋਂ ਉੱਪਰ ਥੱਲੇ ਉਤਾਰਾਂਗੇ। ਇਸ ਵਿੱਚ ਪਾਵਾਂਗੇ ਗ੍ਰਾਈਂਡ ਕਰੀ ਹੋਈ ਖੰਡ। ਟੇਸਟ ਦੇ ਅਨੁਸਾਰ ਪਾ ਸਕਦੇ ਹੋ। ਫਿਰ ਪਾਵਾਂਗੇ ਡਰਾਈ ਫਰੂਟਸ। ਡਰਾਈ ਫਰੂਟਸ ਨੂੰ ਜ਼ਿਆਦਾ ਬਰੀਕ ਨਹੀਂ ਕਰਦੇ, ਦਰਦਰੇ ਜਿਹੇ ਰੱਖਾਂਗੇ। ਇਸ ਨਾਲ ਲੁੱਕ ਤੇ ਟੇਸਟ ਦੋਨੇ ਬਹੁਤ ਵਧੀਆ ਆਉਂਦੇ ਨੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਡਰਾਈ ਫਰੂਟਸ ਤੇ ਖੰਡ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਇਸ ਦੇ ਲੱਡੂ ਬਣਾਵਾਂਗੇ। ਇਸ ਤਰ੍ਹਾਂ ਇੱਕ ਇੱਕ ਕਰਕੇ ਸਾਰੇ ਲੱਡੂਆਂ ਨੂੰ ਬਣਾ ਲਾਂਗੇ।
ਸਾਰੇ ਲੱਡੂਆਂ ਨੂੰ ਬਣਾ ਲਿਆ। ਹੁਣ ਇਸ ਨੂੰ ਡੈਕੋਰੇਟ ਕਰਾਂਗੇ ਡਰਾਈ ਫਰੂਟਸ ਦੇ ਨਾਲ। ਕੋਈ ਵੀ ਡਰਾਈ ਫਰੂਟਸ ਲੈ ਸਕਦੇ ਹੋ। ਬੇਸਣ ਦੇ ਲੱਡੂ ਬਣ ਕੇ ਤਿਆਰ ਨੇ ਬਹੁਤ ਹੀ ਆਸਾਨ ਤਰੀਕੇ ਨਾਲ। ਇਸ ਤਰ੍ਹਾਂ ਤੁਸੀਂ ਵੀ ਘਰ 'ਚ ਬਣਾ ਸਕਦੇ ਹੋ ਕਿਸੇ ਵੀ ਫੈਸਟੀਵਲ ਲਈ। ਜੇਕਰ ਰੈਸਪੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ।